ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਆ ਸਾਰੇ? ਠੀਕ ਠਾਕ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਖੁਸ਼ ਰਹੋ, ਹਮੇਸ਼ਾ ਹੱਸਦੇ ਰਹੋ, ਤੰਦਰੁਸਤ ਰਹੋ। ਇਹ ਵਾਲੇ ਵੀਰ ਜੀ ਨੇ ਮੈਨੂੰ ਕਮੈਂਟ ਕੀਤਾ ਆ ਕਿ ਕਹਿੰਦੇ ਚਿਹਰੇ ਦੀਆਂ ਝੁਰੜੀਆਂ ਤੇਰੀਆਂ ਸਾਫ਼ ਨਜ਼ਰ ਆਉਂਦੀਆਂ। ਵੀਰ ਜੀ, ਮੈਂ ਕਦੋਂ ਕਿਹਾ ਕਿ ਮੈਂ ਜਵਾਨ ਆ? ਤੁਸੀਂ ਕਿਉਂ ਇਦਾਂ ਦੀਆਂ ਗੱਲਾਂ ਕਰਦੇ ਆ? ਮੈਂ ਪਚਵੰਜਾ ਛਪੰਜਾ ਸਾਲ ਦੀ ਹੋ ਗਈ। ਮੈਂ ਇਸੇ ਕਰਕੇ ਬਿਨਾਂ ਫਿਲਟਰ ਤੋਂ ਆਈ ਆ। ਭਰਾਵਾ, ਮੇਰਾ ਚਿਹਰਾ ਬਹੁਤ ਖਰਾਬ ਆ, ਕਿਉਂਕਿ ਉਮਰ ਦੇ ਨਾਲ ਨਾਲ ਮੈਂ ਦੁੱਖ ਵੀ ਬਹੁਤ ਹੰਢਾਏ ਆ। ਵੀਰੇ, ਰੇਖਾ ਜੀ ਵੀ ਸਾਡੀ ਉਮਰ ਤੋਂ ਜ਼ਿਆਦਾ ਨੇ, ਹਨਾ, ਤੇ ਉਹਨਾਂ ਦਾ ਚਿਹਰਾ ਫੇਰ ਵੀ ਦਗ ਦਗ ਕਰਦਾ, ਕਿਉਂਕਿ ਆਪਣੀ ਆਪਣੀ ਲਾਈਫ ਕਿਹਨੇ ਕਿਸ ਤਰ੍ਹਾਂ ਜੀ ਆ, ਇਹ ਕਿਸੇ ਨੂੰ ਨਹੀਂ ਪਤਾ। ਤੇ ਇਸ ਕਰਕੇ ਕਈ ਵਾਰੀ ਇਨਸਾਨ ਉਹ ਵੀ ਹੁੰਦੇ ਆ ਕਿ ਜਿਹੜੇ ਉਮਰ ਤੋਂ ਪਹਿਲਾਂ ਬੁੱਢੇ ਹੋ ਜਾਂਦੇ ਆ। ਮੈਂ ਉਹਨਾਂ ਦੇ ਵਿੱਚੋਂ ਹੀ ਆ ਇੱਕ। ਵੈਸੇ ਮੈਨੂੰ ਤਾਂ ਪਚਵੰਜਾ ਸਾਲ ਦੀ ਕੋਈ ਉਮਰ ਖਾਸ ਨਹੀਂ ਲੱਗਦੀ, ਤੁਹਾਡੇ ਵਾਸਤੇ ਬਹੁਤ ਹੋਣਾ। ਤੇ ਮੈਂ ਬਿਨਾਂ ਫਿਲਟਰ ਤੋਂ ਆਈ ਹਾਂ ਤੁਹਾਨੂੰ ਆਪਣਾ ਫੇਸ ਦਿਖਾਣ। ਦੇਖ ਲਓ, ਮੇਰੇ ਚਿਹਰੇ ਤੇ ਸੱਚੀ ਬਹੁਤ ਝੁਰੜੀਆਂ ਪਈਆਂ ਹੋਈਆਂ।